ਦੇਖੋ, ਮੈਂ ਤੁਹਾਨੂੰ ਬੁਲਾਇਆ ਨਹੀਂ, ਤੁਸੀਂ ਅਚਾਨਕ ਆਏ ਹੋ, ਮੈਂ ਸਵਾਲ ਪੁੱਛਿਆ। ਪੰਜਾਬ ਤੋਂ ਅਗਰ ਤੁਸੀਂ ਬਾਹਰ ਜਾ ਕੇ ਦੇਖੋ, ਹੈ ਨਾ, ਹਿੰਦੁਸਤਾਨ ਦੇ ਕੋਨੇ-ਕੋਨੇ 'ਚ ਕਿਸਾਨ ਨੇ। ਮੈਂ ਕੱਲ੍ਹ ਵੀ ਬਾਹਰੋਂ ਆਇਆ, ਕੋਲਾਪੁਰ ਤੋਂ ਆਇਆ, ਜਿੱਥੇ ਕਰਨਾਟਕਾ ਦਾ ਰਸਤਾ ਸੀ, ਯੂਪੀ 'ਚ ਜਾਣਾ, ਉਸ ਤੋਂ ਪਹਿਲਾਂ ਅਹਿਮਦਾਬਾਦ, ਰਾਜਕੋਟ, ਪੂਰੇ ਦੇਸ਼ ਦੇ ਕੋਨੇ 'ਚ ਜਾਣਾ, ਕਿਤੇ ਕੋਈ ਧਰਨਾ ਨਹੀਂ। ਕਿਸਾਨ ਇੱਥੇ ਵੀ ਹੈ ਅਤੇ ਕਿਸਾਨ ਪੂਰੇ ਹਿੰਦੁਸਤਾਨ ਦੇ ਕੋਨੇ-ਕੋਨੇ 'ਚ ਹੈ। ਮੈਂ ਇੱਕੋ ਗੱਲ ਦਾ ਸਵਾਲ ਇਹਨਾਂ ਨੂੰ ਪੁੱਛਣਾ ਚਾਹੁੰਦਾ, ਤੁਹਾਡੀਆਂ ਕੋਈ ਮੰਗਾਂ ਨੇ, ਤੁਸੀਂ ਚਾਰ ਬੰਦੇ ਜਾ ਕੇ ਦਿੱਲੀ ਗੱਲ ਕਰ ਲਓ, ਪ੍ਰਾਈਮ ਮਿਨਿਸਟਰ ਸਾਹਿਬ ਨਾਲ ਗੱਲ ਕਰ ਲਓ। ਨਰਿੰਦਰ ਮੋਦੀ ਜੀ ਤਾਂ ਹਮੇਸ਼ਾ ਇਹਨਾਂ ਦੇ ਅੱਗੇ ਸਿਰ ਝੁਕਾਇਆ, ਮਾਫੀ ਮੰਗੀ, ਜੇ ਤੁਹਾਨੂੰ ਨਹੀਂ ਪਸੰਦ ਵੀ ਮਾਫੀ, ਜੋ ਮੰਗਾਂ ਸੀ ਉਹ ਮੈਨੂੰ ਬਾਕੀ ਪਤਾ ਨਹੀਂ ਕੀ ਹੈ। ਇਹ ਰੋਜ਼-ਰੋਜ਼ ਜਿਹੜੀਆਂ ਧਮਕੀਆਂ ਦੇਣੀਆਂ, ਇਹ ਉਹ ਆਪਣਾ ਨੁਕਸਾਨ ਨਹੀਂ ਕਰ ਰਹੇ, ਇਹ ਪੰਜਾਬ ਦੀ ਜਿਹੜੀ ਸਾਡੀ ਜਵਾਨੀ ਆ, ਪੰਜਾਬ ਦੀ ਜਿਹੜੀ ਜਨਰੇਸ਼ਨ ਹੈ, ਉਹਨਾਂ ਨੂੰ ਬਰਬਾਦੀ ਦੇ ਪਾਸੇ ਲੈ ਕੇ ਜਾ ਰਹੇ ਨੇ। ਸਾਡਾ ਮਜ਼ਾਕ ਉੱਡ ਰਿਹਾ ਬਾਹਰ, ਲੋਕਾਂ ਦੇ ਕਾਰੋਬਾਰ ਤਬਾਹ ਹੋ ਰਹੇ ਨੇ, ਲੁਧਿਆਣੇ ਦੀ ਇੰਡਸਟਰੀ ਬਾਹਰ ਜਾ ਰਹੀ ਹੈ। ਕਈ ਐਸੇ ਵਪਾਰੀ ਨੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਜਿਹੜੇ ਛੱਡ ਕੇ ਉਹ ਬਿਹਾਰ ਤੋਂ ਲੋਕ ਇੱਥੇ ਕੰਮ ਕਰਨ ਆਉਂਦੇ ਨੇ ਅਤੇ ਕਹਿੰਦੇ ਅਸੀਂ ਇੱਥੇ ਕਿਉਂ ਆਈਏ ਜੀ, ਸਾਨੂੰ ਲੇਬਰ ਵੀ ਸਸਤੀ ਮਿਲੇਗੀ। ਉੱਥੋਂ ਦੀਆਂ ਸਰਕਾਰਾਂ, ਬਾਹਰ ਦੀਆਂ ਜਿਹੜੀਆਂ ਸਰਕਾਰਾਂ ਨੇ, ਉਹ ਸਰਕਾਰਾਂ ਨੇ ਪੰਜਾਬ 'ਚ ਬੰਦੇ ਛੱਡਤੇ, ਆਪਣੇ ਬੰਦੇ ਛੱਡਤੇ। ਵੱਡੇ ਵੱਡੇ ਇੰਡਸਟਰੀਜ਼ ਕੋਲ ਜਾਂਦੇ ਨੇ, ਕਹਿੰਦੇ ਤੁਸੀਂ ਉੱਥੇ ਆਓ, ਤੁਹਾਨੂੰ ਜ਼ਮੀਨਾਂ ਵੀ ਦਿੰਦੇ ਹਾਂ, ਤੁਹਾਨੂੰ ਫੈਸਿਲਿਟੀ ਵੀ ਦਿੰਦੇ ਹਾਂ, ਤੁਸੀਂ ਗੁਜਰਾਤ ਆਓ, ਤੁਸੀਂ ਬਿਹਾਰ ਆਓ, ਤੁਸੀਂ ਯੂਪੀ ਆਓ, ਤੁਸੀਂ ਮੱਧ ਪ੍ਰਦੇਸ਼ ਇੰਦੌਰ 'ਚ ਆਓ ਅਤੇ ਤੁਸੀਂ ਉੱਥੇ ਇੰਡਸਟਰੀ ਲੈ ਕੇ ਆਓ, ਉੱਥੇ ਕਾਰੋਬਾਰ ਕਰੋ, ਲੇਬਰ ਵੀ ਸਸਤੀ। ਇਹ ਨੁਕਸਾਨ ਕਿਹਦਾ ਕਰ ਰਹੇ ਨੇ? ਨੁਕਸਾਨ ਪੰਜਾਬ ਦੀ ਜਨਰੇਸ਼ਨ ਦੇ ਦਾ ਕਰ ਰਹੇ ਨੇ। ਸਾਡੀ ਅੱਧੀ ਜਵਾਨੀ ਤਾਂ ਵਿਦੇਸ਼ਾਂ ਨੂੰ ਤੁਰ ਗਈ। ਮਾਂ ਬਾਪ ਦੇ ਬੱਚੇ ਆਪਣਾ ਅੱਧਾ ਅੱਧਾ ਏਕੜ, ਇੱਕ ਇੱਕ ਦੋ ਦੋ ਏਕੜ ਜ਼ਮੀਨਾਂ ਵੇਚ ਕੇ ਬੱਚਿਆਂ ਨੂੰ ਕੈਨੇਡਾ 'ਚ ਭੇਜੀ ਜਾਂਦੇ ਨੇ, ਵਿਦੇਸ਼ਾਂ 'ਚ ਭੇਜੀ ਜਾ ਰਹੇ ਨੇ ਕਿ ਬੱਚੇ ਸਾਡੇ ਨਸ਼ੇੜੀ ਨਾ ਬਣ ਜਾਣ। ਇਹ ਅੰਦੋਲਨਾਂ ਦੇ ਕਾਰਨ ਬੱਚਿਆਂ ਦਾ ਫਿਊਚਰ ਖਰਾਬ ਹੋ ਗਿਆ, ਪੰਜਾਬ 'ਚ ਨੌਕਰੀ ਨਹੀਂ, ਰੋਜ਼ ਧਰਨਾ, ਰੋਜ਼ ਧਰਨਾ, ਧਰਨਿਆਂ ਦੇ ਨਾਂ 'ਤੇ ਅਸੀਂ ਪੰਜਾਬ ਨੂੰ ਬਦਨਾਮ ਕਰ ਰਹੇ ਹਾਂ। ਹੁਣ ਬੋਲਾਂਗੇ ਮਨ ਪੱਕੀਆਂ ਗਾਲਾਂ ਕੱਢਣਗੇ, ਤੁਹਾਡੀ ਐਸੀ ਦੀ ਤੈਸੀ। ਸਾਨੂੰ ਪੰਜਾਬ ਦੀ ਅਮਨ ਸ਼ਾਂਤੀ, ਪਹਿਲਾਂ ਪੰਜਾਬ 'ਚ 36,000 ਬੇਗੁਨਾਹ ਦਾ ਕਤਲੇਆਮ ਹੋਇਆ, 19,000 ਹਿੰਦੂ ਭਰਾਵਾਂ ਦਾ ਕਤਲੇਆਮ ਹੋਇਆ। 1947 ਇੱਕ ਦੇਖੀ ਸਾਡੇ ਬਜ਼ੁਰਗਾਂ ਨੇ, ਇੱਕ 1947 ਅਸੀਂ ਦੇਖੀ। ਨਾ ਇਹ ਪ੍ਰਸ਼ਾਸਨ ਨੂੰ ਕੁਝ ਸਮਝਦੇ ਨੇ, ਨਾ ਇਹ ਪੁਲਿਸ ਨੂੰ ਕੁਝ ਸਮਝਦੇ ਨੇ, ਨਾ ਇਹ ਕਿਸੇ ਵੱਡੇ ਅਧਿਕਾਰੀ ਨੂੰ ਸਮਝਦੇ ਨੇ, ਨਾ ਡਿਪਟੀ ਕਮਿਸ਼ਨਰ ਨੂੰ ਸਮਝਦੇ ਨੇ। ਬਦਤਮੀਜ਼ੀਆਂ 'ਤੇ ਹਰ ਆਦਮੀ ਉਤਰ ਆਇਆ, ਪੁਲਿਸ ਦਾ ਕੋਈ ਵਕਾਰ ਹੀ ਇਹਨਾਂ ਨੇ ਖਤਮ ਕਰ ਦਿੱਤਾ। ਇੱਦਾਂ ਪੰਜਾਬ ਚੱਲੂਗਾ? ਧਮਕੀਆਂ ਨਾਲ ਪੰਜਾਬ ਚੱਲੂਗਾ?
ਕਦੀ ਮਾਰਨ ਦੀਆਂ ਧਮਕੀਆਂ ਆਉਂਦੀਆਂ, ਕਦੀ ਬੰਬਾਂ ਦੀਆਂ ਧਮਕੀਆਂ, ਕਦੀ ਗੋਲੀਆਂ ਮਾਰ ਦਿਆਂਗੇ। ਸਾਡੀ ਪਹਿਚਾਣ ਇਹੀ, ਸਾਡੀ ਪਹਿਚਾਣ ਸਤਿਨਾਮ ਵਾਹਿਗੁਰੂ, ਸਾਡੀ ਪਹਿਚਾਣ ਮਾਨਵਤਾ ਦੀ ਪਹਿਚਾਣ ਸਿੱਖ ਕੌਮ ਦੀ। ਹਰਮੰਦਰ ਸਾਹਿਬ ਦੀ ਮਿਸਾਲ ਹੈ, ਤੁਸੀਂ ਜਾ ਕੇ ਦੇਖੋ। ਇਹ ਜਿਹੜੇ ਕੈਮਰੇ ਮੇਰੇ ਕੋਲ ਲੈ ਕੇ ਆਏ ਨਾ, ਹੱਥ ਜੋੜ ਕੇ ਕਹਿਣਾ ਬਈ ਅੰਮ੍ਰਿਤਸਰ ਜਾ ਕੇ ਕੈਮਰੇ ਲਾ ਲਓ, ਪੁੱਛੋ ਜੀ ਕਿੱਥੋਂ ਆਏ ਹੋ? ਬਿਹਾਰ ਤੋਂ ਆਏ। ਕਿੱਥੋਂ ਆਏ ਹੋ? ਗੁਜਰਾਤ ਤੋਂ ਆਏ ਆ। ਕੌਣ ਹੋ ਤੁਸੀਂ? ਗੁਜਰਾਤੀ ਆ। ਕਿਉਂ ਆਏ ਹੋ? ਸਾਡਾ ਜੀ ਗੁਰੂ ਮਹਾਰਾਜ ਦੀ ਪਵਿੱਤਰ ਸਿੱਖੀ, ਸਾਡੇ ਗੁਰੂਆਂ ਨਾਲ ਅਸੀਂ ਉਹਨਾਂ ਦੇ ਅੱਗੇ ਨਤਮਸਤਕ ਹੋਣ ਆਏ ਹਾਂ। 20% ਸਿੱਖ ਤੇ 80% ਹਿੰਦੂ, ਮੁਸਲਮਾਨ, ਈਸਾਈ ਮੱਥਾ ਟੇਕਣ ਆਉਂਦੇ ਨੇ। ਆਹ ਸਾਡੀ ਪਹਿਚਾਣ ਦੁਨੀਆ ਦੇ ਵਿੱਚ ਆ ਸਿੱਖ ਕੌਮ ਦੀ। ਇਹ ਅਸੀਂ ਸਿੱਖਾਂ ਦੀ ਪਹਿਚਾਣ ਹੀ ਇੱਕ ਸਿੱਖ ਧਰਮ ਸਿੱਖਾਂ ਦਾ ਨਹੀਂ, ਇਹ ਪੂਰੀ ਦੁਨੀਆ ਦਾ ਧਰਮ ਹੈ, ਪੂਰੀ ਦੁਨੀਆ ਦਾ ਧਰਮ। ਉਹਨੂੰ ਤੁਸੀਂ ਬਦਨਾਮ ਕਰ ਰਹੇ ਹੋ। ਹੁਣ ਸੋਸ਼ਲ ਮੀਡੀਆ ਦਾ ਯੁੱਗ ਹੈ, ਪਹਿਲਾਂ ਸੋਸ਼ਲ ਮੀਡੀਆ ਦਾ ਯੁੱਗ ਨਹੀਂ ਸੀ। ਜੋ ਵੀ ਅਸੀਂ ਬਾਰਡਰਾਂ 'ਤੇ ਕੋਈ ਮਾੜੀ ਚੰਗੀ ਹਰਕਤ, ਸਾਰੇ ਕਿਸਾਨ ਇੱਦਾਂ ਨਹੀਂ ਮੈਂ ਕਹਿ ਸਕਦਾ, ਵਿੱਚ ਸ਼ਰਾਰਤੀ ਲੋਕ ਘੁਸ ਜਾਂਦੇ ਨੇ। ਕੋਈ ਕਹਿੰਦਾ ਜੀ ਡਰੋਨ ਉੱਧਰੋਂ ਆ ਗਿਆ ਜੀ, ਅਸੀਂ ਹੁਣ ਪਤੰਗ ਚਲਾਵਾਂਗੇ, ਡਰੋਨ ਨੂੰ ਸੁੱਟ ਸੁੱਟ ਦਿਆਂਗੇ। ਕੋਈ ਕਵਚ ਪਾ ਲੈਂਦਾ ਇੱਥੇ ਬਾਜ ਗੁਰੂ ਮਹਾਰਾਜ ਦਾ, ਗੁਰੂ ਮਹਾਰਾਜ ਨੂੰ ਕਾਹਨੂੰ ਬਦਨਾਮ ਕਰੀ ਜਾਂਦੇ ਯਾਰ? ਇਹ ਸਾਡੀਆਂ ਸੁੰਦਰ ਦਸਤਾਰਾਂ ਗੁਰੂ ਮਹਾਰਾਜ ਨੇ ਸਾਨੂੰ ਪਾਪੀ ਸਿੱਖਾਂ ਨੂੰ ਦਿੱਤੀਆਂ, ਉਹਦੀ ਤਾਂ ਲਾਜ ਰੱਖ ਲਓ ਤੁਸੀਂ। ਰੋਜ਼ ਧਰਨੇ, ਰੋਜ਼ ਧਰਨੇ। ਉਹ ਪੰਜਾਬ ਦੀ ਅਮਨ ਸ਼ਾਂਤੀ ਦੀ ਗੱਲ ਕਰੀਏ, ਪੰਜਾਬ ਦੇ ਵਿਕਾਸ ਦੀ ਗੱਲ ਕਰੀਏ, ਪੰਜਾਬ ਦੀ ਤਰੱਕੀ ਦੀ ਗੱਲ ਕਰੀਏ, ਕੋਈ ਕਰਨ ਨੂੰ ਤਿਆਰ ਹੀ ਨਹੀਂ। ਪੋਲੀਟੀਕਲ ਪਾਰਟੀਆਂ ਆਪਣੇ ਕੰਮਾਂ 'ਚ ਰੁੱਝੀਆਂ ਪਈਆਂ, ਧਰਮ ਦੇ ਠੇਕੇਦਾਰ ਆਪਣੇ ਕੰਮਾਂ 'ਚ ਰੁੱਝੇ ਫਿਰਦੇ ਨੇ। ਪੰਜਾਬ ਨੂੰ ਕੌਣ ਬਚਾਏਗਾ? ਕੌਣ ਬਚਾਏਗਾ ਪੰਜਾਬ ਨੂੰ? ਅਸੀਂ ਤਾਂ ਦੇਖੋ ਆਪਣੇ ਸਰੀਰਾਂ 'ਤੇ ਬੰਬ ਖਾ ਕੇ ਬਾਰ-ਬਾਰ, ਅਸੀਂ ਕੋਈ ਅਹਿਸਾਨ ਨਹੀਂ ਕੀਤਾ, ਅਸੀਂ ਕਿਸੇ ਨੂੰ ਮਾਰਿਆ ਨਹੀਂ, ਅਸੀਂ ਕਿਸੇ ਨੂੰ ਅਰੈਸਟ ਨਹੀਂ ਕਰਾਇਆ, ਅਸੀਂ ਕੋਈ ਮੁਕਾਬਲਾ ਨਹੀਂ ਕਰਾਇਆ। ਅਸੀਂ ਤਾਂ ਭਾਈ ਘਨੱਈਆ ਜੀ ਦੀ ਸੋਚ 'ਤੇ ਪੰਜਾਬ ਨੂੰ ਅਮਨ ਸ਼ਾਂਤੀ ਦਿੱਤਾ। ਕੋਈ ਪੋਲੀਟਿਕਸ ਅਸੀਂ ਨਾ ਕੀਤੀ, ਨਾ ਕਦੀ ਕਰਨੀ ਹੈ। ਪਰ ਰੱਬ ਦਾ ਵਾਸਤਾ ਜੇ ਹਿੰਦੁਸਤਾਨ ਦੇ ਕੋਨੇ-ਕੋਨੇ 'ਚ ਜਾਣਾ, ਆਓ ਮੇਰੇ ਨਾਲ ਚੱਲੋ ਕਿਸਾਨ ਆਗੂ, ਤੁਹਾਨੂੰ ਹਿੰਦੁਸਤਾਨ ਦਿਖਾਉਣਾ। ਤੁਸੀਂ ਕੈਨੇਡਾ ਅਮਰੀਕਾ ਦੀਆਂ ਗੱਲਾਂ ਕਰਨ ਵਾਲੇ ਹੋ, ਆਓ ਤੁਹਾਨੂੰ ਹਿੰਦੁਸਤਾਨ ਦਿਖਾਵਾਂ, ਉੱਥੋਂ ਦੇ ਕਾਰੋਬਾਰ ਦਿਖਾਵਾਂ, ਉੱਥੋਂ ਦੇ ਸਿੱਖ ਸਮਾਜ ਦੇ ਲੋਕ ਦਿਖਾਵਾਂ, ਵੱਡੇ ਵੱਡੇ ਇੰਡਸਟਰੀ ਦਿਖਾਵਾਂ, ਉਹਨਾਂ ਦੀ ਲਾਜ ਰੱਖ ਲਓ। ਹਰਿਆਣਾ ਦੇ ਵਪਾਰੀ ਅੰਬਾਲਾ 'ਚ ਉਹ ਦੁਖੀ ਬਦਦੁਆਵਾਂ ਦਿੰਦੇ ਨੇ ਸਾਨੂੰ। ਅੱਜ ਹੁਣ ਮੈਂ ਆਇਆ ਚੰਡੀਗੜ੍ਹ ਆਇਆ, ਮੈਂ ਦਿੱਲੀਓਂ ਇੱਥੇ ਆਇਆ, ਮੈਂ ਅੰਬਾਲੇ ਤੋਂ ਅੱਗੇ ਜਾਮ ਪਿਆ, 2.5 ਘੰਟੇ ਜਾਮ 'ਚ ਫਸ ਗਏ। ਹੁਣ ਜਾਣਾ 2.5 ਘੰਟੇ ਜਾਮ 'ਚ ਫਸ ਜਾਣਾ। ਹਜੇ ਸਾਡੇ ਨਾਲ ਚਲੋ ਪੁਲਿਸ ਹੈ, ਪਰ ਪੁਲਿਸ ਤਾਂ ਹੁਣ ਅਸੀਂ ਪੁਲਿਸ ਨੂੰ ਥੋੜ੍ਹਾ ਕਵਾਂਗੇ ਤੁਸੀਂ ਹੂਟਰ ਮਾਰੋ, ਲੋਕਾਂ ਨੂੰ ਪਰੇਸ਼ਾਨ ਕਰੋ। ਅਸੀਂ ਵੀ ਆਮ ਆਦਮੀਆਂ ਵਾਂਗੂ ਮਜਬੂਰੀ ਚਲੋ ਸੁਰੱਖਿਆ, ਪਰ ਜਿਹੜੇ ਲੋਕ ਹੋਰ ਨੇ ਬਦਦੁਆਵਾਂ ਦਿੰਦੇ ਜਾਂਦੇ ਇਹਨਾਂ ਨੂੰ, ਅੱਖਾਂ 'ਚੋਂ ਹੰਝੂ ਆਉਂਦੇ ਨੇ। ਕਿਸੇ ਨੇ ਹਸਪਤਾਲ ਜਾਣਾ, ਕਿਸੇ ਨੇ ਬਾਪ ਨੂੰ ਲੈ ਕੇ ਅੰਬਾਲਾ ਤੋਂ ਕਿਸੇ ਨੇ PGI ਜਾਣਾ, ਕਿਸੇ ਨੇ ਬੱਚੇ ਨੂੰ ਅੰਬਾਲਾ ਤੋਂ ਪਟਿਆਲਾ ਦੇ ਵਿੱਚ ਮੁੰਡੇ ਨੂੰ ਪੜ੍ਹਾਉਣ ਜਾਣਾ। ਉਹ ਕਹਿੰਦੇ ਜੀ, ਕਹਿੰਦੇ ਪਹਿਲਾਂ ਅਸੀਂ ਜਾਂਦੇ ਸੀ 8 ਵਜੇ, ਹੁਣ ਅਸੀਂ 6:30 ਵਜੇ ਬੱਚੇ ਨੂੰ 5 ਵਜੇ ਉਠਾਉਂਦੇ, ਕੀ ਬੱਚਾ ਪੜ੍ਹੇਗਾ? ਕਿਉਂ ਲੋਕਾਂ ਦੀਆਂ ਬਦਦੁਆਵਾਂ ਲਈ ਜਾਂਦੇ ਹੋ ਤੁਸੀਂ ਯਾਰ? ਕੀ ਤੁਹਾਡੇ ਨਾਲ ਮਾੜਾ ਕੀਤਾ ਯਾਰ?
ਹੁਣ ਤੁਸੀਂ ਧਰਨਿਆਂ 'ਤੇ ਬਹਿ ਗਏ, ਹੁਣ ਮਰਨ ਵਰਤ 'ਤੇ ਬਹਿ ਗਏ, ਕੀ ਹੁਣ ਫੇਰ ਅੱਗ ਲੱਗੇਗੀ? ਪਹਿਲਾਂ ਵੀ ਅੱਗ ਲੱਗੀ, ਫਿਰ ਤਿਰੰਗੇ ਝੰਡੇ ਦਾ ਆਪਾਂ ਅਪਮਾਨ ਕਰਕੇ ਪੂਰੀ ਦੁਨੀਆ ਦੇ ਵਿੱਚ ਆਪਾਂ ਸਿੱਖ ਕੌਮ ਨੂੰ ਬਦਨਾਮ ਕੀਤਾ। ਪਾਕਿਸਤਾਨ ਨੇ ਕਿਹਾ ਖਾਲਿਸਤਾਨ ਬਣ ਗਿਆ। ਤੋ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹ ਸੋਚਣਾ ਚਾਹੀਦਾ, ਪੰਜਾਬ ਦੀ ਅਮਨ ਸ਼ਾਂਤੀ ਦੀ, ਪੰਜਾਬ ਦੀ ਤਰੱਕੀ ਦੀ ਗੱਲ ਕਰਨੀ। ਜੇ ਤੁਸੀਂ ਕੋਈ ਗੱਲ ਕਰਨੀ ਹੈ, ਮੈਂ ਦਾਅਵਾ ਕਰਦਾ ਇਸ ਗੱਲ ਦਾ, ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਸਿੱਖ ਕੌਮ ਦੇ ਅੱਗੇ ਹਮੇਸ਼ਾ ਸਿਰ ਝੁਕਾਉਂਦਾ। ਮੈਂ ਕੋਈ BJP ਦਾ ਨਹੀਂ, ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਸਮਝਦਾ ਉਹਨਾਂ ਦੇ ਵਿਚਾਰਾਂ ਨੂੰ। ਉਹ ਕੋਈ ਦਿਖਾਵਾ ਨਹੀਂ ਕਰਦੇ ਕਿਸੇ ਗੁਰਦੁਆਰਾ ਸਾਹਿਬ ਜਾ ਕੇ। ਤੁਸੀਂ ਉਹਨਾਂ ਤੋਂ ਟਾਈਮ ਮੰਗੋ, ਉਹ ਤੁਹਾਨੂੰ ਵਿਗਿਆਨ ਭਵਨ ਦੇ ਵਿੱਚ, ਉਹ ਤੁਹਾਨੂੰ PM house ਦੇ ਵਿੱਚ ਲਾਲ ਕਾਰਪੈਟ ਵਿਛਾ ਕੇ ਤੁਹਾਡਾ ਸਵਾਗਤ ਕਰਕੇ ਤੁਸੀਂ ਪਿਆਰ ਨਾਲ ਗੱਲ ਤਾਂ ਕਰੋ। ਅਤੇ ਜੇ ਹੁਣ ਤੁਸੀਂ ਕਰਨੀ ਪੋਲੀਟਿਕਸ ਹੈ ਤਾਂ ਫਿਰ ਤੁਹਾਡੀ ਮਰਜ਼ੀ, ਉਹਦੇ 'ਚ ਕੀ ਕਹਿ ਸਕਦੇ ਆ। ਰੋਜ਼ ਹੀ ਧਮਕੀਆਂ ਦੇਣੀਆਂ, ਧਮਕੀਆਂ ਨਾਲ ਪੰਜਾਬ ਦੀ ਅਮਨ ਸ਼ਾਂਤੀ ਨਹੀਂ ਹੋਏਗੀ। ਪੁਲਿਸ ਨੂੰ ਆਪਣਾ ਕੰਮ ਕਰਨ ਦਿਓ, ਪ੍ਰਸ਼ਾਸਨ ਨੂੰ ਆਪਣਾ। ਤੁਸੀਂ ਦਿੱਲੀ ਜਾਓ, ਪੰਜਾਬ ਸਰਕਾਰ ਨਾਲ ਗੱਲ ਕਰਕੇ ਮੀਟਿੰਗ ਕਰੋ। ਮੀਟਿੰਗ ਕਰਕੇ ਕਿਹੜਾ ਮਸਲਾ ਨਹੀਂ ਹੱਲ ਹੁੰਦਾ, ਸਾਰੇ ਹੋ ਜਾਂਦੇ ਨੇ। ਪਰ ਧਮਕੀਆਂ ਦੇਣ ਵਾਲਾ ਜਿਹੜਾ ਰੋਜ਼ ਕੰਮ ਹੈ, ਇਹ ਚੰਗਾ ਨਹੀਂ।
ਤੇ ਬਿੱਟਾ ਜੀ, ਸਭ ਤੋਂ ਵੱਡੀ ਗੱਲ ਆ ਪੰਜਾਬ ਦੇ ਜਿਵੇਂ ਚੰਡੀਗੜ੍ਹ ਦੇ ਵਿੱਚ ਬੰਬ ਬਲਾਸਟ ਹੋਇਆ, ਰੋਜ਼ ਗੈਂਗਸਟਰਾਂ ਦੀਆਂ ਧਮਕੀ, ਇਹਦੇ ਬਾਰੇ ਕੀ ਸੋਚਦੇ ਹੋ? ਕਿਸ ਤਰ੍ਹਾਂ ਨਾਲ ਜਿਹੜਾ ਵਪਾਰੀ ਵਰਗ ਨੂੰ ਵੱਡਾ
ਦੇਖੋ, ਚੰਡੀਗੜ੍ਹ ਕਿਹੜੀ ਜਗ੍ਹਾ ਹੈ? ਚੰਡੀਗੜ੍ਹ ਉਹ ਜਗ੍ਹਾ ਹੈ ਜਿੱਥੇ ਹਿਮਾਚਲ, ਹਰਿਆਣਾ, ਜੰਮੂ ਕਸ਼ਮੀਰ, ਪੰਜਾਬ, ਹੈ ਨਾ, ਸਾਰੀਆਂ ਸਟੇਟਾਂ ਦੇ ਲੋਕ ਉੱਥੇ ਰਹਿੰਦੇ, ਦਿੱਲੀ ਤੋਂ ਆ ਕੇ ਰਹਿੰਦੇ। ਇੱਕ ਪੀਸਫੁਲ ਸਟੇਟ ਆ। ਪਹਿਲਾਂ ਵੀ ਬੰਬ ਚੱਲਿਆ, ਹੁਣ ਵੀ ਬੰਬ ਸੁੱਟਤਾ, ਲੁਧਿਆਣੇ ਵੀ ਬੰਬ ਸੁੱਟਤਾ। ਚਲੋ ਲੁਧਿਆਣੇ ਤਾਂ ਮੈਂ ਇਹ ਸਮਝਦਾ ਵੀ ਸਾਡੀਆਂ ਕਈ ਗਲਤੀਆਂ ਨੇ, ਹੈ ਨਾ, ਸਾਡੀਆਂ ਗਲਤੀਆਂ ਨੇ, ਸਾਨੂੰ ਕੋਈ ਬਿਆਨ ਸ਼ਾਨ ਉਲਟਾ ਸਿੱਧਾ ਨਹੀਂ। ਹੁਣ ਤੁਸੀਂ ਆਏ ਹੋ ਅਤੇ ਮੈਂ ਬੋਲ ਰਿਹਾ, ਤੁਸੀਂ ਨਾ ਆਉਂਦੇ ਮੈਂ ਪਹਿਲੀ ਗੱਲ ਤੁਹਾਨੂੰ ਨਾ ਕਰਤੀ ਸੀ। ਸਾਨੂੰ ਚੰਡੀਗੜ੍ਹ ਦੇ ਵਿੱਚ ਜੋ ਕੁਝ ਹੋਇਆ, ਇਹ ਬੜੀ ਮਾੜੀ ਘਟਨਾ, ਇਹ ਮਾੜਾ ਸਿਗਨਲ ਹੈ। ਗੈਂਗਸਟਰ ਜਿਹੜੇ ਨੇ ਵਿਦੇਸ਼ਾਂ ਦੇ ਵਿੱਚ ਬਹਿ ਕੇ 50-50 ਹਜ਼ਾਰ ਰੁਪਏ ਦੇ ਨਾਲ 20-20 ਹਜ਼ਾਰ ਨਾਲ ਬੰਦਿਆਂ ਨੂੰ ਮਾਰੀ ਜਾਂਦੇ ਨੇ। ਬੰਬੇ ਇੱਕ ਐਸੀ ਇਕਨੋਮਿਕ ਸਟੇਟ ਹੈ, ਬਾਬਾ ਸਦੀਕੀ 3 ਵਾਰ MLA, 1 lakh ਰੁਪਈਆ ਲਿਆ, ਉਹਨੂੰ ਮਾਰ ਦਿੱਤਾ। ਤੂੰ ਹੁਣ ਹਰ ਚੀਜ਼ ਨੂੰ ਅਸੀਂ ਪੁਲਿਸ 'ਤੇ ਸੁੱਟੀ ਜਾਵਾਂਗੇ। ਨਾਰਕੋ ਟੈਰਰਿਜ਼ਮ ਦੀ ਵੀ ਪੁਲਿਸ ਜ਼ਿੰਮੇਦਾਰ, ਗੈਂਗਸਟਰ 'ਤੇ ਵੀ ਜ਼ਿੰਮੇਦਾਰ। ਜੇ ਪੁਲਿਸ ਨੇ ਕਿਤੇ ਮੁਕਾਬਲਾ ਕਰ ਦਿੱਤਾ ਹੋ ਗਿਆ ਤੇ ਪੁਲਿਸ ਨੇ ਇਹ ਕਿਉਂ ਕੀਤਾ? ਕੋਈ ਪੋਲੀਟੀਕਲ ਪਾਰਟੀਆਂ, ਕੋਈ ਧਰਮ ਦੇ ਜ਼ਿੰਮੇਦਾਰ ਲੋਕ ਅੱਗੇ ਆਉਣਗੇ, ਅਸੀਂ ਜ਼ਿੰਮੇਦਾਰ ਲੋਕ ਅੱਗੇ ਆਵਾਂਗੇ। ਮੈਂ ਵੀ ਤੁਹਾਡੇ ਸਾਹਮਣੇ ਆ, ਮੈਂ ਪੂਰੇ ਦੇਸ਼ ਦੇ ਕੋਨੇ-ਕੋਨੇ ਜਾਂਦਾ। ਅਸੀਂ ਅੱਗੇ ਆਈਏ, ਅਸੀਂ ਅੱਗੇ ਆ ਕੇ ਇਹਦੀਆਂ ਗੱਲਾਂ ਕਰੀਏ। ਦੂਜੀਆਂ ਮੈਂ ਗੱਲਾਂ ਕਹਿਣਾ ਚਾਹੁੰਦਾ ਵੀ ਸਾਨੂੰ ਕੋਈ ਵੀ ਬਿਆਨ ਦੇਣ ਲੱਗਿਆਂ, ਮੈਂ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਅੱਗ ਨਾ ਲਾਈਏ, ਕਿਸੇ ਪਾਸੇ ਵੀ ਅੱਗ ਨਾ ਲਾਈਏ। ਸੁਰੱਖਿਆ ਦੀ ਖਾਤਰ ਮੈਂ ਹੱਥ ਜੋੜ ਕੇ ਬੇਨਤੀ ਕਰਨਾ, ਸਿਰ ਝੁਕਾ ਕੇ, ਸੁਰੱਖਿਆ ਦੀ ਖਾਤਰ ਪੰਜਾਬ ਨੂੰ ਅੱਗ ਵਾਲੇ ਪਾਸੇ ਨਾ ਲੈ ਕੇ ਜਾਈਏ। ਇੱਕ ਬੰਦਾ ਗਲਤੀ ਕਰਦਾ ਨਾ, ਕਾਨੂੰਨੀ ਕਾਰਵਾਈ ਕਰੋ। ਮੈਂ ਬੈਠਾ ਨਾ, ਆ ਮੇਰੇ ਸਿਰ 'ਤੇ ਦਸਤਾਰ ਹੈ, ਮੈਂ ਬੈਠਾ, ਮੈਂ ਜਵਾਬ ਦੇਣਾ। ਆਓ ਕੋਈ ਜਵਾਬ ਮੇਰੇ ਨਾਲ ਕੋਈ ਬਹਿਸ ਕਰੇ, ਕੋਈ ਆਏ ਮੇਰੇ ਨਾਲ ਬਹਿਸ ਕਰੇ, ਖਾਲਿਸਤਾਨ 'ਤੇ ਬਹਿਸ ਕਰੇ, ਆ ਬੰਬ ਬਲਾਸਟ ਦੀ ਗੱਲ ਕੀਤੀ ਇਹਦੇ 'ਤੇ ਬਹਿਸ ਕਰੇ। ਹੁਣ ਹਰ ਚੀਜ਼ ਬੰਬ ਚੱਲ ਗਿਆ, ਬੰਬ ਚੱਲ ਗਿਆ, ਹਰ ਚੀਜ਼ ਪੁਲਿਸ 'ਤੇ ਪਾ ਦਈਏ। ਸਾਡੀ ਜ਼ਿੰਮੇਵਾਰੀ ਕੀ ਹੈ? ਸਾਡੇ ਸੋਸ਼ਲ ਲੋਕਾਂ ਦੀ ਜ਼ਿੰਮੇਵਾਰੀ ਕੀ ਹੈ?
ਅਸੀਂ ਆਪਣੀ ਜ਼ਿੰਮੇਵਾਰੀ ਨੂੰ, ਇਹ ਬੜੀ ਖਤਰੇ ਦੀ ਘੰਟੀ ਹੈ ਸਾਨੂੰ ਸਾਰੀਆਂ ਪੋਲੀਟੀਕਲ ਪਾਰਟੀ ਨੂੰ। ਜੇ ਚੰਡੀਗੜ੍ਹ ਦੇ ਵਿੱਚ ਇਹ ਘਟਨਾ ਵਾਪਰੀਆਂ ਤੇ ਇਹ ਪੰਜਾਬ ਦੇ ਵਿੱਚ ਵੀ ਵਾਪਰ ਸਕਦੀਆਂ, ਪਰ ਸਾਨੂੰ ਆਲ ਪਾਰਟੀ ਮੀਟਿੰਗ ਦੇ ਵਿੱਚ ਸਾਨੂੰ ਇੱਕ ਦੂਜੇ ਨਾਲ ਮੀਟਿੰਗ ਕਰਕੇ ਉਹਦਾ ਫੈਸਲਾ ਕਰਨਾ ਚਾਹੀਦਾ। ਪੋਲੀਟੀਕਲ ਪਾਰਟੀਆਂ ਆਪਣੀ ਰਾਜਨੀਤਿਕ ਰੋਟੀਆਂ ਨਾ ਸੇਕਣ ਵੋਟ ਦੀ ਖਾਤਰ, ਸੱਤਾ ਦੀ ਖਾਤਰ। 36,000 ਬੇਗੁਨਾਹਾਂ ਦਾ ਕਤਲੇਆਮ ਹੋਇਆ। ਉਹ ਹੁਣ ਤਾਂ ਰਾਜਨੀਤਿਕ ਲੋਕੋ ਸਮਝ ਜਾਓ, ਹੱਥ ਜੋੜ ਕੇ ਤੁਹਾਨੂੰ ਕਹਿਣਾ ਚਾਹੁੰਦਾ, ਵੋਟ ਵਾਟ ਛੱਡੋ, ਪੰਜਾਬ ਦੀ ਅਮਨ ਸ਼ਾਂਤੀ ਦੀ ਗੱਲ ਕਰੀਏ। ਜੇ ਗੱਲ ਹੈ ਤੁਹਾਡੀਆਂ ਆਪਸ 'ਚ ਲੜਾਈਆਂ ਨੇ, ਇੱਕ ਟੇਬਲ 'ਤੇ ਬਹਿ ਕੇ ਕਰ ਲਓ, ਪਰ ਅਮਨ ਸ਼ਾਂਤੀ ਲਈ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਤੇ ਧਰਮ ਦੇ ਜ਼ਿੰਮੇਦਾਰ ਲੋਕਾਂ ਨੂੰ ਇਕੱਠੇ ਹੋਣਾ ਚਾਹੀਦਾ।
ਜਿਹੜਾ ਇੱਕ ਕਿਸਾਨ ਲੀਡਰ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਪੁਲਿਸ ਨੇ ਨਜ਼ਰਬੰਦ ਕੀਤਾ, ਕਿਸਾਨ ਕਹਿੰਦੇ ਧੱਕਾ ਕੀਤਾ ਸਾਡੇ ਨਾਲ, ਇਹਦੇ ਬਾਰੇ ਕੀ ਸੋਚਦੇ? ਅੱਜ ਵੀ ਉੱਥੇ ਕਾਫੀ ਹੰਗਾਮਾ ਹੋਇਆ, ਡੀਐਮਸੀ 'ਚ ਰੱਖਿਆ।
ਤੁਸੀਂ ਦੱਸੋ ਕੀ ਧੱਕਾ ਕੀਤਾ, ਤੁਸੀਂ ਦੱਸ ਦਿਓ, ਮੈਨੂੰ ਤਾਂ ਪਤਾ ਨਹੀਂ ਕਿਹੜਾ ਧੱਕਾ ਕੀਤਾ।
ਨਹੀਂ, ਉਹ ਕਹਿੰਦੇ ਸਾਨੂੰ ਜਿਹੜਾ ਹੈਗਾ ਸਾਡੇ ਲੀਡਰ ਨੂੰ ਰੱਖਿਆ ਹੋਇਆ, ਮਰਨ ਵਰਤ 'ਤੇ ਬੈਠਾ ਸੀ, ਅਸੀਂ ਆਪਣੇ ਹੱਕੀ ਮੰਗਾਂ ਨੂੰ ਲੈ ਕੇ ਬੈਠੇ ਹਾਂ ਉੱਥੇ।
ਨਹੀਂ, ਉਹ ਕੀ ਕਹਿੰਦੇ ਨੇ?
ਵੀ ਲੱਗਦਾ ਕਿਤੇ ਨਾ ਕਿਤੇ ਵੀ ਇਹ ਜਿਹੜਾ ਰੋਜ਼ ਇਸ ਤਰ੍ਹਾਂ ਧਰਨੇ ਪ੍ਰਦਰਸ਼ਨ ਤੇ
ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ, ਸਰਕਾਰਾਂ ਗਲਤ ਨੇ ਜਾਂ ਇਹ ਗਲਤ ਨੇ, ਤੁਸੀਂ ਦੱਸ ਦਿਓ। ਮੈਂ ਤੁਹਾਨੂੰ ਵੈਸੇ ਭਾਈਚਾਰੇ ਸਵਾਲ, ਰੋਜ਼ ਧਰਨੇ ਦੇਣੇ, ਇਹ ਜਿਹੜੀ ਪਬਲਿਕ ਹੈ ਇਹ ਭੇਡਾਂ ਬੱਕਰੀਆਂ? ਕਿਸੇ ਨੇ ਦਿੱਲੀ ਜਾਣਾ ਇੱਥੋਂ, ਹੈ ਨਾ, ਦਿੱਲੀ ਜਾਣਾ, ਉਹ ਘੁੰਮ ਕੇ ਰਾਜਪੁਰੇ ਉਹ ਜਾ ਕੇ ਅਤੇ ਦਿੱਲੀ ਨੂੰ ਪਹੁੰਚੂ, ਫਿਰ ਅੱਗੇ ਜਾ ਕੇ ਇਹਨਾਂ ਤੋਂ ਡਰਦੇ ਆ ਦਿੱਲੀ ਆਪਣਾ ਕਿਹੜਾ ਬਾਰਡਰ, ਹਰਿਆਣਾ ਬਾਰਡਰ 'ਤੇ ਉੱਥੇ ਫਿਰ ਜਾਮ ਲੱਗ ਜਾਂਦਾ। ਬਦਦੁਆਵਾਂ ਕੌਣ ਲੈ ਰਿਹਾ? ਬਦਦੁਆਵਾਂ ਤਾਂ ਇਹਨਾਂ ਨੂੰ ਮਿਲ ਰਹੀਆਂ ਅਤੇ ਬਦਨਾਮ ਕੌਣ ਹੋ ਰਿਹਾ? ਬਦਨਾਮ ਤਾਂ ਪੰਜਾਬ, ਬਦਨਾਮ ਤਾਂ ਪਗੜੀ ਹੋ ਰਹੀ ਹੈ ਨਾ। ਜਿਹੜੇ ਲੋਕ ਜਾਂਦੇ ਨੇ, ਜਿਨ੍ਹਾਂ ਦੇ ਬੱਚੇ ਨੇ, ਪਰਿਵਾਰ ਹੈ, ਜਿਨ੍ਹਾਂ ਨੇ ਫਲਾਈਟ ਪਕੜਨੀ ਆ, ਰੁਕ ਜਾਂਦੇ ਨੇ ਕੈਨੇਡਾ, ਅਮਰੀਕਾ, ਪਤਾ ਉਹ ਕਿੱਥੇ ਜਾਣਗੇ? ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹੁੰਦਾ, ਇਹਨਾਂ ਦੇ ਵੀ ਦਿਮਾਗ ਕੰਮ ਕਰਨਾ ਚਾਹੀਦਾ ਵੀ ਸਿੱਖੀ ਪਵਿੱਤਰ ਹੈ, ਪੰਜਾਬੀਅਤ ਪਵਿੱਤਰਤਾ ਹੈ। ਆਮ ਆਦਮੀ ਜਿਹੜਾ ਵਪਾਰੀ ਹੈ, ਆਮ ਆਦਮੀ, ਗਰੀਬ ਆਦਮੀ ਵੀ, ਉਹਦਾ ਵੀ ਸਾਨੂੰ ਸੋਚਣਾ ਚਾਹੀਦਾ। ਇਹ ਨਹੀਂ ਸਾਰੀ ਚੀਜ਼ ਕਿਸਾਨ ਹੈ। ਕੀ ਧੱਕਾ ਹੋਇਆ ਕਿਸਾਨ? ਚਲੋ ਇੱਥੇ ਕਿਸਾਨਾਂ ਦੀ ਗੱਲ ਕਰ ਲਈ, ਪੂਰੇ ਹਿੰਦੁਸਤਾਨ 'ਚ ਦੱਸੋ ਕਿੱਥੇ ਧਰਨਾ, ਦੱਸ ਦਿਓ, ਦੱਸੋ, ਆਪਸ 'ਚ ਗੱਲ ਕਰ, ਦੱਸੋ ਕਿੱਥੇ ਧਰਨਾ? ਯੂਪੀ 'ਚ ਧਰਨਾ, ਰਾਜਸਥਾਨ 'ਚ ਧਰਨਾ, ਮੱਧ ਪ੍ਰਦੇਸ਼ ਧਰਨਾ, ਕਰਨਾਟਕਾ 'ਚ ਧਰਨਾ, ਗੁਜਰਾਤ 'ਚ ਧਰਨਾ, ਦੱਸੋ ਮਹਾਰਾਸ਼ਟਰ 'ਚ ਧਰਨਾ, ਕਿੱਥੇ ਧਰਨਾ? ਕੇਰਲਾ 'ਚ ਧਰਨਾ, ਸਾਰੀਆਂ ਜਗ੍ਹਾ। ਰੋਜ਼ ਤਾਂ ਮੈਂ ਫਲਾਈਟਾਂ 'ਤੇ ਹੋਣਾ, ਫੇਸਬੁੱਕ ਦੇਖ ਲਿਆ ਕਰੋ, ਕਿਤੇ ਕੋਈ ਧਰਨਾ ਨਹੀਂ। ਇੱਥੇ ਧਰਨਿਆਂ ਦਾ ਪੰਜਾਬ ਕਰਤਾ, ਧਰਨੇ ਅਤੇ ਆ ਫੇਸਬੁੱਕ 'ਤੇ ਗਾਲਾਂ ਕੱਢਣੀਆਂ ਮਨ ਮਨ ਪੱਕੀਆਂ, ਇਹ ਗਾਲਾਂ ਦਾ ਪੰਜਾਬ ਬਣਾਤਾ। ਵਾਹਿਗੁਰੂ ਸਤਨਾਮ ਦੀ ਧਰਤੀ ਅਤੇ ਬਣਾ ਇਹਨਾਂ ਨੇ ਕੀ ਦਿੱਤੀ? ਕੌਣ ਹੈ ਇਹਦਾ ਜ਼ਿੰਮੇਦਾਰ? ਇਹੀ ਜ਼ਿੰਮੇਦਾਰ ਲੋਕ ਨੇ। ਇਹਨਾਂ ਨੇ ਅੱਗ ਲਾਈ ਸੀ ਉਸ ਵੇਲੇ, ਕੀ ਕਹਿੰਦੇ ਸੀ ਕਿਸਾਨ ਅੰਦੋਲਨ 'ਚ? ਕੀ ਕਹਿੰਦੇ ਸੀ ਕਿਸਾਨਾਂ ਨੂੰ? ਮੋਦੀ ਨੂੰ ਮਾਰ ਦਿਆਂਗੇ, ਅਮਿਤ ਸ਼ਾਹ ਨੂੰ ਮਾਰ ਦਿਆਂਗੇ, ਪਾਕਿਸਤਾਨ ਦਾ ਬਾਰਡਰ ਖੋਲ੍ਹ ਦਿਓ। ਤੁਹਾਡੀ ਐਸੀ ਦੀ ਤੈਸੀ। ਇਹ ਪੰਜਾਬ ਹੈ, ਇਹ ਹਿੰਦੁਸਤਾਨ ਹੈ, ਆਜ਼ਾਦ ਹਿੰਦੁਸਤਾਨ।
ਠੀਕ ਹੈ, 6 ਤਰੀਕ ਨੂੰ ਦਿੱਲੀ ਜਾ ਰਹੇ ਨੇ ਕਿਸਾਨ ਜਿਹੜੇ, ਦਿੱਲੀ ਵੀ ਅਸੀਂ ਜਾਵਾਂਗੇ ਜ਼ਰੂਰ, ਦਿੱਲੀ ਜਾਣ ਲਈ ਤਿਆਰੀ ਕੀਤੀ ਹੋਈ ਇਹਨਾਂ ਨੇ।
ਕਿੱਥੇ ਜਾਵਾਂਗੇ? ਤੇ ਚਲੇ ਜਾਣ ਦਿੱਲੀ, ਕੀ ਕਰਨਗੇ ਦਿੱਲੀ? ਪ੍ਰਾਈਮ ਮਿਨਿਸਟਰ ਸਾਹਿਬ ਨੂੰ ਮਿਲਣ, 20 ਬੰਦੇ 10 ਬੰਦੇ ਚੱਲ ਜਾਣ, ਟਾਈਮ ਲੈਣ, ਮਿਲ ਜਾਣ। ਹੁਣ ਜੇ ਦਿੱਲੀ ਆ ਜਾ ਕੇ ਕਹਿਣ ਟਰੈਕਟਰ ਲੈ ਕੇ ਤੇ ਉੱਥੇ ਲਾਲ ਕਿਲ੍ਹਾ, ਉਹ ਵਕਤ ਕੋ ਨਿਕਲ ਗਏ। ਨਰਿੰਦਰ ਮੋਦੀ ਜਿਹੜਾ ਨਾ, ਤੁਸੀਂ ਉਸ ਦਿਨ ਦੇਖਣਾ, ਉਸ ਦਿਨ ਦਾ ਸੀਨ ਜਦੋਂ ਲਾਲ ਕਿਲ੍ਹਾ 'ਚ ਟਰੈਕਟਰ ਲੈ ਕੇ ਗਏ ਸੀ, ਧੋਖਾ ਕੀਤਾ ਇਹਨਾਂ ਸਾਰਿਆਂ ਨੇ। ਰਾਸ਼ਟਰਪਤੀ ਨਰਿੰਦਰ ਮੋਦੀ ਜੀ, ਪੂਰੀ ਦੁਨੀਆ ਦੇ ਐਮਬੈਸਡਰ, ਪੂਰੀ ਦੁਨੀਆ ਦੇ ਮੰਤਰੀ ਔਰ ਹਿੰਦੁਸਤਾਨ ਦੀ ਕੈਬਨਿਟ ਬੈਠੀ ਸੀ, ਹਿੰਦੁਸਤਾਨ ਦੀ ਕੈਬਨਿਟ ਬੈਠੀ ਸੀ ਉੱਥੇ। ਔਰ ਕਿੰਨੇ ਕਿਲੋਮੀਟਰ ਸੀ ਲਾਲ ਕਿਲ੍ਹਾ? 1.5 ਕਿਲੋਮੀਟਰ। ਤੇ ਜੇ ਟਰੈਕਟਰ ਉਧਰ ਨੂੰ ਚਲੇ ਜਾਂਦੇ ਫੇਰ ਆਹ ਰਾਸ਼ਟਰਪਤੀ ਭਵਨ ਤੇ ਆਹ PM house ਚਲੇ ਜਾਂਦੇ, ਤੇ ਫੇਰ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੇ ਸਿੱਖ ਕੌਮ ਦੇ ਅੱਗੇ ਆ ਕੇ ਸਿਰ ਝੁਕਾਇਆ, ਹਦਾਇਤ ਦਿੱਤੀ, ਪੁਲਿਸ ਵਾਲਿਓ, ਦਿੱਲੀ ਪੁਲਿਸ ਵਾਲਿਓ, CRP ਵਾਲਿਓ, CISF ਵਾਲਿਓ, ਗੋਲੀਆਂ ਸੀਨੇ ਤੇ ਖਾ ਲੈਣਾ ਤੁਸੀਂ, ਇਹਨਾਂ ਦੇ ਟਰੈਕਟਰਾਂ ਦੇ ਥੱਲੇ ਮਿੱਧ ਜਾਣਾ, ਥੱਲੇ ਤੁਹਾਨੂੰ ਛਲਾਂਗਾ ਮਾਰਨ ਮਾਰ ਦੇਣਾ, ਪਰ ਸਿੱਖ ਕੌਮ ਦੇ ਅੱਗੇ ਉੱਤੇ ਇੱਕ ਬੰਦ ਕਰਾਓ ਯਾਰ, ਸਿੱਖ ਕੌਮ ਦੇ ਉੱਤੇ ਗੋਲੀ ਨਾ ਚਲਾਣਾ। ਇਹ ਕਲੀਅਰ ਗੱਲ ਕੀਤੀ, ਸਿੱਖ ਕੌਮ ਤੇ ਗੋਲੀ ਨਹੀਂ ਚੱਲੇਗੀ। ਇਹ ਉਹਨਾਂ ਨੇ ਕਿਹਾ ਗੋਲੀ ਚੱਲੀ, ਪੁਲਿਸ ਵਾਲੇ ਨੂੰ, ਪੁਲਿਸ ਵਾਲੇ ਤੇ ਲਾਠੀ ਚਾਰਜ ਹੋਇਆ, ਸਭ ਕੁਝ ਹੋਇਆ। ਤੇ ਹੁਣ ਕੀ, ਹੁਣ ਜਾ ਕੇ ਫਿਰ ਆਪਾਂ ਉਹੀ ਕਰਨਾ ਚਾਹੁੰਦੇ ਹਾਂ ਕਿ ਆਪਾਂ ਬੰਗਲਾਦੇਸ਼ ਬਣਾਉਣਾ ਚਾਹੁੰਦੇ ਹਾਂ? ਬੰਗਲਾਦੇਸ਼ 'ਚ ਕੀ ਇਹੀ ਕਰਨਾ ਚਾਹੁੰਦੇ ਹਾਂ ਜੀ? ਅਸੀਂ ਸਾਨੂੰ ਟਾਈਮ ਤੇ ਅਸੀਂ ਤਾਂ ਜੀ ਬੰਗਲਾਦੇਸ਼ ਬਣਾ ਦਿਆਂਗੇ। ਇਹ ਕੋਈ ਆਜ਼ਾਦ ਮੁਲਕ ਹੈ ਯਾਰ, ਅੱਜ ਦਾ ਭਾਰਤ ਹੈ, ਇੱਦਾਂ ਨਹੀਂ ਹੁੰਦਾ। ਪਿਆਰ ਦੇ ਨਾਲ, ਮੁਹੱਬਤਾਂ ਨਾਲ ਗੱਲਾਂ ਹੁੰਦੀਆਂ। ਤੁਸੀਂ ਬਹਿ ਕੇ ਕਰੋ, ਸਰਕਾਰਾਂ ਨਾਲ ਕਰੋ। ਸਰਕਾਰਾਂ ਤੁਹਾਡੇ ਕੋਲ ਭੱਜੀਆਂ ਨੇ, ਪੰਜਾਬ ਨਾਲ ਕਰੋ, ਸੈਂਟਰ ਨਾਲ ਕਰੋ, ਮਿਲ ਕੇ ਕਰੋ। ਕਿਹੜੇ ਐਡੀਆਂ ਗੱਲਾਂ ਨੇ, ਰਾਜਨੀਤੀ ਨਹੀਂ। ਹੋਰ ਕੋਈ ਹੁਕਮ?